ਹਾਂਜੀ, ਸਵਾਗਤ ਹੈ ਜੀ ਤੁਹਾਡਾ PUNJAB GYAN DARPAN channel ਤੇ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਦੀ ਵੀਡੀਓ ਦੇ ਵਿੱਚ ਇੱਕ ਜ਼ਰੂਰੀ ਜਾਣਕਾਰੀ ਜਿਹੜੀ ਮੈਂ ਸਾਂਝੀ ਕਰ ਰਿਹਾ, ਭਾਰਤੀ ਫੌਜ ਦੇ ਵਿੱਚੋਂ ਰਿਟਾਇਰਡ ਜਵਾਨ, ਜੇਸੀਓ ਤੇ ਅਫਸਰਾਂ ਵਾਸਤੇ ਬਹੁਤ ਜ਼ਰੂਰੀ ਹੈ। ਤੁਸੀਂ ਜਦੋਂ ਫੌਜ ਦੇ ਵਿੱਚੋਂ ਪੈਨਸ਼ਨ ਆਏ ਹੋ ਤਾਂ ਤੁਹਾਨੂੰ ਜਿੱਥੇ ਫੌਜ ਨੇ ਡਿਸਚਾਰਜ ਬੁੱਕ, ਪੀਪੀਓ ਜਾਂ ਹੋਰ ਤੁਹਾਨੂੰ ਐਕਸਪੀਰੀਅੰਸ ਵਾਲੇ ਸਰਟੀਫਿਕੇਟ ਦਿੱਤੇ ਹੋਣਗੇ, ਇੱਕ ਤੁਹਾਨੂੰ ਪੈਨਸ਼ਨ ਆਉਣ ਵਾਸਤੇ ਆਹ ਜਿਹੜਾ ਡਾਕੂਮੈਂਟ ਤੁਹਾਡੀ ਸਕਰੀਨ ਤੇ ਆ ਰਿਹਾ, ਇਹ ਤਕਰੀਬਨ ਸਾਰਿਆਂ ਨੂੰ ਮਿਲਿਆ ਹੋਏਗਾ। ਆਪਣੇ ਘਰ ਵਿੱਚ ਜਿੱਥੇ ਵੀ ਤੁਹਾਡੇ ਡਾਕੂਮੈਂਟ ਪਏ ਨੇ, ਉੱਥੇ ਤੁਸੀਂ ਵੇਖ ਲਿਓ। ਇਹਦੇ ਉੱਪਰ ਲਿਖਿਆ ਹੋਇਆ ਹੈ Extended Army Group Insurance Certificate। ਇਹ ਜਿਹੜੇ ਪਿਛਲੇ 25-30 ਸਾਲਾਂ ਦੇ ਵਿੱਚ ਜਿਹੜੇ ਪੈਨਸ਼ਨ ਆਏ ਨੇ ਬਜ਼ੁਰਗ, ਉਹਨਾਂ ਦੇ ਪਰਿਵਾਰ ਵਾਲਿਆਂ ਨੂੰ ਵੀ ਬੇਨਤੀ ਹੈ ਕਿ ਤੁਸੀਂ ਵੀ ਵੇਖ ਲਿਓ, ਜ਼ਰੂਰੀ ਇਹ ਤੁਹਾਡੇ ਵਾਸਤੇ ਡਾਕੂਮੈਂਟ ਹੈ, ਨਹੀਂ ਤਾਂ ਤੁਹਾਡਾ ਬਹੁਤ ਵੱਡਾ ਨੁਕਸਾਨ ਹੈ ਜਿਹੜਾ ਉਹ ਪੈਸੇ ਦਾ ਹੋ ਸਕਦਾ ਹੈ। ਕਿਉਂ ਹੋ ਸਕਦਾ ਹੈ? ਪੂਰੀ ਵੀਡੀਓ ਤੁਸੀਂ ਵੇਖਿਓ, ਤੁਹਾਡੇ ਕੰਮ ਦੀ ਚੀਜ਼ ਹੈ। ਹੁਣ ਇਹਦੇ ਵਿੱਚ ਸਭ ਤੋਂ ਪਹਿਲਾਂ ਉਹਨਾਂ ਨੇ ਲਿਖਿਆ ਹੋਇਆ, ਉੱਪਰ ਲਿਖਿਆ ਹੋਇਆ ਸੀਰੀਅਲ ਨੰਬਰ, ਤੁਹਾਨੂੰ ਜਿਹੜਾ ਸਰਟੀਫਿਕੇਟ ਮਿਲਿਆ ਦਾ ਸੀਰੀਅਲ ਨੰਬਰ ਕੀ ਹੈ, ਔਰ ਉਹਦੇ ਤੋਂ ਥੱਲੇ ਜਿਹੜਾ ਇਹਦਾ ਸਰਟੀਫਿਕੇਟ ਨੰਬਰ ਲਿਖਿਆ ਹੋਇਆ। ਉਸ ਤੋਂ ਬਾਅਦ ਸਾਰੀ ਤੁਹਾਡੀ ਰੈਂਕ ਡਿਟੇਲ, ਤੁਸੀਂ ਕਦੋਂ ਪੈਨਸ਼ਨ ਆਏ ਹੋ, ਤੁਹਾਨੂੰ ਇਹ ਜਿਹੜਾ ਸਰਟੀਫਿਕੇਟ ਮਿਲਿਆ ਕਦੋਂ ਤੋਂ ਲਾਗੂ ਹੋਇਆ, ਕਦੋਂ ਤੱਕ ਲਾਗੂ ਹੈ, ਇਹਦੀ ਸਾਰੀ ਜਾਣਕਾਰੀ ਦਿੱਤੀ ਗਈ ਹੈ। ਇਹ ਸਰਟੀਫਿਕੇਟ ਅਸਲ ਵਿੱਚ ਹੈ ਕੀ ਹੈ ਦੋਸਤੋ? ਜਿਹੜਾ ਆਰਮੀ ਦੇ ਵਿੱਚ ਜਦੋਂ ਆਪਾਂ ਡਿਊਟੀ ਕਰਦੇ ਸੀ, ਆਪਣੀ ਤਨਖਾਹ ਦੇ ਵਿੱਚੋਂ ਹਰ ਮਹੀਨੇ ਕੁਝ ਪੈਸੇ AGIF ਦੇ ਕੱਟੇ ਜਾਂਦੇ ਸੀ। ਕਿਸੇ ਦਾ ਉਸ ਸਮੇਂ 250, ਫਿਰ ਉਹ 500 ਹੋ ਗਿਆ, ਫਿਰ ਉਹ 750, ਫਿਰ 1000, ਫਿਰ 1500, ਫਿਰ ਉਹ 2500, 3500, ਫਿਰ ਹੁਣ ਪਿੱਛੇ ਜਿਹੇ 5000 ਰੁਪਏ ਕੱਟਿਆ ਜਾਂਦਾ ਸੀ। ਹੁਣ ਅੱਜ ਕੱਲ੍ਹ ਜਿਹੜਾ ਉਹ 2025 1 ਅਪ੍ਰੈਲ ਤੋਂ ਉਹ ਜਿਹੜਾ 7500 ਹੋ ਗਿਆ। ਜਵਾਨ ਔਰ ਜੇਸੀਓ ਦਾ, ਅਫਸਰਾਂ ਦਾ ਜਿਹੜਾ ਉਹ 12,500 ਹੋ ਗਿਆ। ਉਹਦਾ ਮਤਲਬ ਹੈ ਕਿ ਜਦੋਂ ਆਪਾਂ ਫੌਜ ਵਿੱਚ ਡਿਊਟੀ ਕਰਦੇ ਸੀ, ਜੇ ਆਪਣੇ ਨਾਲ ਕੋਈ ਦੁਰਘਟਨਾ ਹੋ ਜਾਂਦੀ, ਕੋਈ ਮਿਸਹੈਪਨਿੰਗ ਹੋ ਜਾਂਦੀ, ਤਾਂ ਉਹ ਆਪਣੇ ਪਰਿਵਾਰ ਨੂੰ ਜਿਹੜਾ ਉਹਦਾ 10 ਗੁਣਾ ਜਿਹੜਾ ਪੈਸਾ ਉਹ ਦੇ ਦਿੱਤਾ ਜਾਂਦਾ। ਤੇ ਜੇਕਰ ਆਪਾਂ ਹੁਣ ਤੰਦਰੁਸਤ ਠੀਕ ਆਏ ਹਾਂ ਤਾਂ ਸਾਨੂੰ ਉਹ ਜਿਹੜਾ AGIF ਦਾ ਪੈਸਾ ਉਹ ਵਾਪਸ ਕਰ ਦਿੱਤਾ ਗਿਆ। ਪਰ ਕੁਝ ਪੈਸਾ ਸਾਨੂੰ ਪੈਨਸ਼ਨ ਆਉਣ ਵੇਲੇ ਜਮ੍ਹਾਂ ਕਰਨਾ ਪਿਆ, ਉਹ ਵਨ ਟਾਈਮ ਪ੍ਰੀਮੀਅਮ ਹੈ। ਭਾਵ ਸਾਡੇ ਕੋਲੋਂ ਮੰਨ ਲਓ ਜਦੋਂ ਮੈਂ ਪੈਨਸ਼ਨ ਆਇਆ 2018 ਦੇ ਵਿੱਚ, 50,000 ਰੁਪਇਆ ਜਿਹੜਾ ਉਹਦਾ ਵਨ ਟਾਈਮ ਪ੍ਰੀਮੀਅਮ ਫੌਜ ਨੇ ਲੈ ਲਿਆ, ਆਹ ਵਾਲਾ ਸਰਟੀਫਿਕੇਟ ਜਿਹੜਾ ਆਪਾਂ ਨੂੰ ਦਿੱਤਾ। ਹੁਣ ਇਹਦੇ ਵਿੱਚ ਹੈ ਕੀ ਹੈ ਕਿ ਅਗਲੇ 30 ਸਾਲਾਂ ਦੇ ਵਿੱਚ, ਮੇਰੇ ਪੈਨਸ਼ਨ ਆਉਣ ਤੋਂ ਲੈ ਕੇ 30 ਸਾਲਾਂ ਤੱਕ ਜਾਂ ਮੇਰੀ 70 ਸਾਲ ਉਮਰ ਹੋਣ ਤੱਕ, ਉਹਦੇ ਦੌਰਾਨ ਜਦੋਂ ਵੀ ਮੇਰੀ ਡੈਥ ਹੁੰਦੀ ਹੈ, ਮੇਰੇ ਨਾਲ ਕੁਛ ਵਾਪਰਦਾ, ਤਾਂ ਮੇਰੇ ਪਰਿਵਾਰ ਨੂੰ AGIF ਦੇ ਵੱਲੋਂ 5 ਲੱਖ ਰੁਪਏ ਦੀ ਜਿਹੜੀ ਆ ਇੰਸ਼ੋਰੈਂਸ ਕਵਰ ਦੀ ਜਿਹੜੀ ਆ ਸਹਾਇਤਾ ਉਹ ਦਿੱਤੀ ਜਾਏਗੀ। ਨੰਬਰ 1 ਗੱਲ। ਨੰਬਰ 2 ਕਿ ਜੇ ਕੁਝ ਇਹਦੇ ਵਿੱਚ ਸਾਲ ਐਸੇ ਰਹੇ ਨੇ ਜਦੋਂ ਉਹ ਪੈਸਾ ਜਿਹੜਾ, ਜੇ ਆਪਾਂ ਤੰਦਰੁਸਤ ਰਹਿੰਦੇ ਹਾਂ ਤਾਂ ਆਪਾਂ ਆਪਣਾ ਪੈਸਾ ਵਾਪਸ ਲੈ ਸਕਦੇ ਹਾਂ, ਜਿਹੜਾ ਸਾਡਾ ਪ੍ਰੀਮੀਅਮ ਹੈ ਉਹ ਰਿਫੰਡੇਬਲ ਹੈ।
ਤੁਸੀਂ ਪੈਨਸ਼ਨ ਆਉਣ ਸਮੇਂ AGIF ਦੀ ਜਿਹੜੀ ਇਹ ਕਿਸ਼ਤ ਕਟਾਈ ਹੈ, ਤੁਹਾਨੂੰ ਇਹ ਪੈਸਾ ਵਾਪਸ ਮਿਲਣਾ ਹੈ ਜਾਂ ਨਹੀਂ ਮਿਲਣਾ, ਇਹਦਾ ਜਿਹੜਾ ਪ੍ਰੂਫ ਹੈ ਤੁਹਾਨੂੰ ਕਿੱਥੇ ਪਤਾ ਲੱਗਣਾ? ਇੱਕ ਤਾਂ ਤੁਹਾਡਾ ਜਿਹੜਾ ਸਰਟੀਫਿਕੇਟ ਜਿਹੜਾ ਮੈਂ ਤੁਹਾਨੂੰ ਦਿਖਾਇਆ ਆ, ਤੁਸੀਂ ਦੇਖ ਰਹੇ ਹੋ, ਇਹਦੇ ਉੱਪਰ ਲਿਖਿਆ ਹੁੰਦਾ ਪ੍ਰੀਮੀਅਮ ਨਾਨ ਰਿਫੰਡੇਬਲ ਜਾਂ ਰਿਫੰਡੇਬਲ। ਦੂਸਰਾ ਤੁਹਾਨੂੰ ਮੈਂ ਦੱਸ ਦਿੰਦਾ ਕਿ ਜੇਕਰ ਤੁਸੀਂ 31 ਜੁਲਾਈ 2010 ਤੋਂ ਲੈ ਕੇ 31 ਮਾਰਚ 2017 ਦੇ ਦੌਰਾਨ ਪੈਨਸ਼ਨ ਆਏ ਹੋ, ਤਾਂ ਤੁਹਾਡਾ ਜਿਹੜਾ ਪ੍ਰੀਮੀਅਮ ਹੈ ਉਹ ਰਿਫੰਡੇਬਲ ਆ, ਭਾਵ ਤੁਹਾਨੂੰ ਵਾਪਸ ਹੋਣਾ। ਇਹ ਹੋਣਾ ਤੁਹਾਡਾ ਜਦੋਂ ਤੁਹਾਡੀ ਪੈਨਸ਼ਨ ਆਉਣ ਤੋਂ ਲੈ ਕੇ 26 ਸਾਲ ਪੂਰੇ ਹੋ ਗਏ ਜਾਂ ਤੁਹਾਡੀ ਜਿਹੜੀ ਏਜ ਹੈ ਉਹ ਜਿਹੜੀ 75 ਸਾਲ ਹੋ ਗਈ 2010 ਤੋਂ ਲੈ ਕੇ 2014 ਤੱਕ, ਔਰ 2015 ਤੋਂ ਲੈ ਕੇ 2017 ਤੱਕ ਤੁਹਾਡੀ ਏਜ ਜਦੋਂ 80 ਸਾਲ ਹੁੰਦੀ ਹੈ, ਮਤਲਬ ਜਿਹੜੇ ਇਸ ਪੀਰੀਅਡ ਦੇ ਵਿੱਚ ਪੈਨਸ਼ਨ ਆਏ ਨੇ ਉਹਨਾਂ ਦੀ ਜਦੋਂ ਉਮਰ 80 ਸਾਲ ਪੂਰੀ ਹੋ ਗਈ, ਤਾਂ ਉਹਨਾਂ ਨੂੰ ਜਿਹੜਾ ਉਹਨਾਂ ਨੇ ਸਿੰਗਲ ਪ੍ਰੀਮੀਅਮ ਭਰਿਆ, ਉਹ ਤੁਹਾਨੂੰ ਜਿਹੜਾ ਤੁਹਾਡੇ ਸਰਟੀਫਿਕੇਟ ਤੇ ਲਿਖਿਆ ਹੋਇਆ ਕਿੰਨਾ ਤੁਸੀਂ ਭਰਿਆ। ਜਿਵੇਂ ਆ ਸਾਹਮਣੇ ਮੇਰੇ 50,000 ਆ ਰਿਹਾ, ਤਾਂ ਇਹ ਜਿਹੜਾ ਤੁਹਾਨੂੰ ਜਦੋਂ ਤੁਹਾਡੀ 26 ਸਾਲ ਪੂਰੇ ਹੋ ਗਏ ਜਾਂ 30 ਸਾਲ ਪੂਰੇ ਹੋ ਗਏ ਜਾਂ ਤੁਹਾਡੀ ਏਜ 75 ਸਾਲ ਹੋ ਗਈ ਜਾਂ 80 ਸਾਲ ਹੋ ਗਈ, ਤਾਂ ਇਹ ਤੁਹਾਨੂੰ ਜਿਹੜਾ ਪੈਸਾ ਵਾਪਸ ਹੋ ਜਾਣਾ। ਇਹ ਤੁਸੀਂ ਕਰਨਾ ਹੈ ਆਪਣੇ ਜ਼ਿਲ੍ਹਾ ਸੈਨਿਕ ਬੋਰਡ ਤੋਂ ਜਾਂ ਵੈਟਰਨ ਸੈੱਲ ਤੋਂ ਜਾ ਕੇ। ਇਹ ਤੁਸੀਂ ਡਿਟੇਲ ਵਿੱਚ ਇਹਦਾ ਜਦੋਂ ਤੁਹਾਡੀ ਉਮਰ ਪੂਰੀ ਹੋ ਗਈ ਜਾਂ ਤੁਹਾਡਾ ਜਿਹੜਾ ਪੈਨਸ਼ਨ ਆਉਣ ਤੋਂ ਬਾਅਦ ਜਿਹੜੇ 26 ਸਾਲ ਪੂਰੇ ਹੋ ਗਏ, ਉਦੋਂ ਤੁਹਾਨੂੰ ਇਹ ਪੈਸਾ ਵਾਪਸ ਮਿਲਣਾ, ਉਦੋਂ ਪਹਿਲਾਂ ਨਹੀਂ ਮਿਲਣਾ। ਉਸ ਤੋਂ ਪਹਿਲਾਂ ਜੇ ਤੁਹਾਡੇ ਨਾਲ ਕੋਈ ਮਿਸਹੈਪਨਿੰਗ ਹੁੰਦੀ ਹੈ ਤਾਂ ਤੁਹਾਡੇ ਪਰਿਵਾਰ ਨੂੰ ਵੀ ਜਿਹੜਾ ਪੈਸਾ ਮਿਲਣਾ, ਉਹ ਵੀ ਜ਼ਿਲ੍ਹਾ ਸੈਨਿਕ ਬੋਰਡ ਤੋਂ ਜਾਂ ਵੈਟਰਨ ਸੈੱਲ ਤੋਂ ਤੁਹਾਡੇ ਜਿਹੜਾ ਡਿਸਟ੍ਰਿਕਟ ਵਿੱਚ ਬਣਿਆ ਹੁੰਦਾ, ਉੱਥੇ ਜਾ ਕੇ ਜਿਹੜੀ ਤੁਹਾਨੂੰ ਕਾਰਵਾਈ ਆ ਉਹ ਕਰਨੀ ਪੈਣੀ ਹੈ, ਜਾਂ ਤੁਸੀਂ ਡਾਇਰੈਕਟ ਜਿਹੜੇ ਮੈਂ ਤੁਹਾਨੂੰ ਨੰਬਰ ਦਿੱਤੇ AGIF ਦੇ ਨੰਬਰਾਂ ਤੇ ਫੋਨ ਕਰਕੇ ਜਾਂ ਉਹਨਾਂ ਨੂੰ ਮੇਲ ਕਰਕੇ ਪਤਾ ਜਿਹੜਾ ਤੁਸੀਂ ਕਰ ਸਕਦੇ ਹੋ। ਇਸ ਤੋਂ ਇਲਾਵਾ ਜਿਹੜੇ 1 ਜੂਨ 2022 ਤੋਂ ਤੇ 31 ਮਾਰਚ 2025 ਤੱਕ ਜਿਹੜੇ ਪੈਨਸ਼ਨ ਆਏ ਨੇ, ਉਹਨਾਂ ਦਾ ਵੀ ਜਿਹੜਾ ਪ੍ਰੀਮੀਅਮ ਹੈ ਉਹ ਰਿਫੰਡੇਬਲ ਹੈ, ਭਾਵ ਵਾਪਸ ਹੋਏਗਾ। ਪਰ ਹੋਏਗਾ ਵਾਪਸ ਕਦੋਂ? ਜਦੋਂ ਉਹਨਾਂ ਦੀ ਜਿਹੜੀ ਏਜ ਹੈ ਅਫਸਰਾਂ ਦੀ 26, ਜਿਹੜੀ ਟਾਈਮ ਪੀਰੀਅਡ ਹੈ ਜਿਹੜਾ ਪੈਨਸ਼ਨ ਆਉਣ ਤੋਂ ਬਾਅਦ 26 ਸਾਲ ਔਰ ਜਵਾਨ JCO ਦਾ 30 ਸਾਲ, ਔਰ ਇਹ ਜਦੋਂ ਪੂਰਾ ਹੋ ਜਾਂਦਾ ਹੈ ਔਰ ਜਿਹੜੀ ਉਮਰ ਹੈ ਅਫਸਰਾਂ ਦੀ 80 ਸਾਲ ਤੇ ਜਵਾਨ JCO ਦੀ 75 ਸਾਲ, ਜਦੋਂ ਉਮਰ ਹੋ ਜਾਂਦੀ, ਏਜ ਹੋ ਜਾਂਦੀ ਹੈ, ਉਦੋਂ ਇਹ ਜਿਹੜਾ ਤੁਹਾਡਾ ਪੈਸਾ ਜਿਹੜਾ ਤੁਸੀਂ ਪੇ ਕੀਤਾ ਹੈ, ਇਹ ਤੁਹਾਨੂੰ ਜਿਹੜਾ ਰਿਫੰਡ ਹੋ ਜਾਣਾ, ਵਾਪਸ ਹੋ ਜਾਣਾ। ਔਰ ਹੁਣ ਵੀ ਜਿਹੜਾ ਇਹ ਨਵਾਂ ਪ੍ਰਪੋਜ਼ਲ ਆਇਆ, ਜਿਹੜਾ 1 ਅਪ੍ਰੈਲ 2025 ਤੋਂ ਸ਼ੁਰੂ ਹੈ, ਇਹਦੇ ਵਿੱਚ ਵੀ ਜਿਹੜਾ ਤੁਹਾਡਾ ਪ੍ਰੀਮੀਅਮ ਹੈ ਉਹ ਤੁਹਾਨੂੰ ਰਿਫੰਡ ਹੋਏਗਾ, ਤੁਹਾਨੂੰ ਵਾਪਸ ਹੋਏਗਾ। ਜਵਾਨ JCO ਅਫਸਰ ਜਿਹੜੇ ਪੈਨਸ਼ਨ ਆਉਣਗੇ, ਉਹਨਾਂ ਦੀ ਜਿਹੜੀ ਹੁਣ ਕਟਿੰਗ ਹੋਣੀ ਆ ਫੌਜ ਦੇ ਵੱਲੋਂ ਜਦੋਂ ਪੈਨਸ਼ਨ ਆਉਣ ਵੇਲੇ, ਤਾਂ ਉਹਨਾਂ ਦਾ ਜਿਹੜਾ ਜਵਾਨ JCO ਦਾ ਜਿਹੜਾ ਹੁਣ 1,20,000 ਰੁਪਇਆ ਪੈਨਸ਼ਨ ਆਉਣ ਵੇਲੇ ਜਿਹੜੀ ਕਟਿੰਗ ਹੋਏਗੀ, ਔਰ ਜਿਹੜਾ ਤੁਹਾਨੂੰ ਇੰਸ਼ੋਰੈਂਸ ਕਵਰ ਮਿਲੇਗਾ ਉਹ ਮਿਲੇਗਾ 15 ਲੱਖ ਰੁਪਏ ਦਾ। ਪਹਿਲਾਂ 5 ਲੱਖ ਸੀ, ਹੁਣ ਉਹਨੂੰ 15 ਲੱਖ ਕਰ ਦਿੱਤਾ ਗਿਆ। ਕਟਿੰਗ ਵੀ ਜਿਹੜੀ ਆ ਵਧਾ ਦਿੱਤੀ ਗਈ ਹੈ। ਜਿਹੜਾ ਅਫਸਰਾਂ ਦੀ ਕਟਿੰਗ ਹੈ ਉਹ ਹੁਣ 2,75,000 ਕਰ ਦਿੱਤੀ ਗਈ ਹੈ। ਪੈਨਸ਼ਨ ਆਉਣ ਵੇਲੇ ਉਹਨਾਂ ਦੇ ਪੈਸੇ ਕੱਟੇ ਜਾਣਗੇ ਵਨ ਟਾਈਮ, ਔਰ ਉਹਦੇ ਵਿੱਚ ਜਿਹੜਾ ਉਹਨਾਂ ਦਾ ਇੰਸ਼ੋਰੈਂਸ ਕਵਰ ਹੈ, ਉਹ 30 ਲੱਖ ਰੁਪਏ ਕਰ ਦਿੱਤਾ ਗਿਆ। ਹੁਣ ਟਾਈਮ ਪੀਰੀਅਡ ਇਹਦੇ ਵਿੱਚ ਕੀ ਆ? ਜਿਹੜੇ ਅਫਸਰ ਨੇ, ਰਿਟਾਇਰਮੈਂਟ ਤੋਂ ਦਿਨ ਤੋਂ ਲੈ ਕੇ 26 ਸਾਲ ਜਾਂ 80 ਸਾਲ ਉਮਰ ਹੋਣ ਤੱਕ ਅਗਰ ਉਹਨਾਂ ਦੇ ਨਾਲ ਕੋਈ ਦੁਰਘਟਨਾ ਹੁੰਦੀ ਹੈ, ਉਹਨਾਂ ਦੀ ਡੈਥ ਹੁੰਦੀ, ਤੇ ਉਹਨਾਂ ਦੇ ਪਰਿਵਾਰ ਨੂੰ ਜਿਹੜਾ AGIF ਦੇ ਵੱਲੋਂ 30 ਲੱਖ ਦਾ ਜਿਹੜਾ ਇੰਸ਼ੋਰੈਂਸ ਕਵਰ ਆ ਦਿੱਤਾ ਜਾਏਗਾ। ਜਿਹੜੇ ਜਵਾਨ JCO ਨੇ, ਉਹਨਾਂ ਦੇ ਪੈਨਸ਼ਨ ਆਉਣ ਤੋਂ ਲੈ ਕੇ 30 ਸਾਲ ਟਾਈਮ ਪੀਰੀਅਡ ਜਾਂ 75 ਸਾਲ ਉਹਨਾਂ ਦੀ ਉਮਰ ਹੋਣ ਤੱਕ ਜੇ ਉਹਨਾਂ ਨਾਲ ਕੋਈ ਦੁਰਘਟਨਾ ਹੁੰਦੀ ਹੈ, ਤਾਂ AGIF ਦੇ ਵੱਲੋਂ ਉਹਨਾਂ ਦੇ ਪਰਿਵਾਰਾਂ ਨੂੰ ਜਿਹੜਾ ਹੈ ਹੁਣ 15 ਲੱਖ ਰੁਪਏ ਦਿੱਤੇ ਜਾਣਗੇ। ਔਰ ਇਹਦੇ ਵਿੱਚ ਜਿਹੜਾ ਪ੍ਰੀਮੀਅਮ ਹੈ, ਉਹ ਰਿਫੰਡੇਬਲ ਹੈ। ਇਹ ਜ਼ਰੂਰ ਯਾਦ ਰੱਖਿਓ, ਜੇ ਆਪਾਂ ਠੀਕ ਠਾਕ ਰਹਿੰਦੇ ਆ ਅਗਲੇ 30 ਸਾਲਾਂ ਦੇ ਵਿੱਚ ਜਾਂ 75 ਸਾਲ ਉਮਰ ਹੋਣ ਤੱਕ ਪੈਨਸ਼ਨ ਆਉਣ ਦੀ ਡੇਟ ਤੋਂ ਲੈ ਕੇ, ਤਾਂ ਉਹ ਜਿਹੜਾ 1,20,000 ਰੁਪਇਆ ਸਾਡੇ ਪਰਿਵਾਰ ਨੇ ਵਾਪਸ ਲੈਣਾ। ਔਰ ਉਹਦੇ ਵਾਸਤੇ ਸਭ ਤੋਂ ਵਧੀਆ ਹੈ ਕਿ ਤੁਸੀਂ ਆਪਣੇ ਜ਼ਿਲ੍ਹਾ ਸੈਨਿਕ ਬੋਰਡ ਦੇ ਵਿੱਚ ਜਾ ਕੇ ਉੱਥੇ ਐਪਲੀਕੇਸ਼ਨ ਦੇਣੀ ਹੈ ਵੀ ਆਹ ਸਾਡੀ ਕਿਸ਼ਤ ਜਮ੍ਹਾਂ ਹੋਈ ਸੀ, ਟਾਈਮ ਪੀਰੀਅਡ ਉਹਦਾ ਪੂਰਾ ਹੋ ਗਿਆ ਤੇ ਸਾਨੂੰ ਇਹਦੀ ਜ਼ਰੂਰਤ ਨਹੀਂ ਪਈ ਹੈ ਤੇ ਸਾਡਾ ਪੈਸਾ ਜਿਹੜਾ ਵਾਪਸ ਕੀਤਾ ਜਾਵੇ, ਉਹ ਤੁਹਾਡਾ ਹੱਕ ਬਣਦਾ ਹੈ। ਪਰ ਇਹਨਾਂ ਪੈਨਸ਼ਨ ਆਉਣ ਤੋਂ ਬਾਅਦ ਅਫਸਰਾਂ ਦਾ 26 ਸਾਲ ਔਰ ਜਵਾਨ JCO ਦਾ 30 ਸਾਲਾਂ ਦੇ ਵਿੱਚ ਅਗਰ ਉਹਨਾਂ ਦੀ ਡੈਥ ਹੁੰਦੀ ਹੈ ਤੇ ਉਹਨਾਂ ਦੇ ਪਰਿਵਾਰ ਨੂੰ ਜਿਹੜਾ ਫੌਜ ਵੱਲੋਂ, AGIF ਦੇ ਵੱਲੋਂ ਇਹ ਪੈਸਾ ਮਿਲਣਾ। ਇਹਦੇ ਵਾਸਤੇ ਤੁਸੀਂ AGIF ਦਾ ਜਿਹੜਾ ਐਡਰੈਸ ਹੈ, ਤੁਹਾਡੀ ਸਕਰੀਨ ਤੇ ਆ ਰਹੀ ਹੈ, mobile phone number, landline number ਔਰ ਉਹਨਾਂ ਦੀ ਮੇਲ ID ਹੈ। ਤੁਸੀਂ ਉੱਥੇ ਮੇਲ ਵੀ ਕਰ ਸਕਦੇ ਹੋ, ਫੋਨ ਕਰਕੇ ਵੀ ਜਾਣਕਾਰੀ ਲੈ ਸਕਦੇ ਹੋ। ਨਹੀਂ ਤਾਂ ਆਪਣੇ ਜ਼ਿਲ੍ਹੇ ਦੇ ਜ਼ਿਲ੍ਹਾ ਸੈਨਿਕ ਬੋਰਡ ਅਤੇ ਵੈਟਰਨ ਸੈੱਲ ਦੇ ਵਿੱਚ ਜਾ ਕੇ ਵੀ ਤੁਸੀਂ ਜਿਹੜੇ ਆ ਇਹ ਜਾਣਕਾਰੀ ਲੈ ਸਕਦੇ ਹੋ ਕਿ ਇਹ ਸਾਨੂੰ ਜਿਹੜਾ ਇੰਸ਼ੋਰੈਂਸ ਕਵਰ ਦਾ ਪੈਸਾ ਜਿਹੜਾ ਹੈ ਕਿਵੇਂ ਮਿਲੇਗਾ। ਇਹ ਜਾਣਕਾਰੀ ਜਿਹੜੀ ਹੈ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹ ਜਿਹੜਾ ਹੁਣ 1 ਅਪ੍ਰੈਲ 2025 ਤੋਂ ਇਹਦੇ ਵਿੱਚ ਜਿਹੜਾ ਬਦਲਾਅ ਕੀਤਾ ਗਿਆ, ਜਿਹੜੇ ਰਿਟਾਇਰਡ ਜਵਾਨ JCO ਅਫਸਰ ਆਏ ਨੇ, ਉਹਨਾਂ ਨੂੰ ਜਿਹੜਾ AGIF ਨੇ ਜਿਹੜਾ ਪੈਸਾ ਦੇਣਾ ਹੁੰਦਾ। ਫਿਲਹਾਲ ਇਹ ਜਾਣਕਾਰੀ ਹੈ, ਵੱਧ ਤੋਂ ਵੱਧ ਸਾਬਕਾ ਸੈਨਿਕਾਂ, ਜਿਹੜੇ JCO, ਜਿਹੜੇ ਅਫਸਰ ਹੈ, ਉਹਨਾਂ ਤੱਕ, ਉਹਨਾਂ ਦੇ ਪਰਿਵਾਰਾਂ ਤੱਕ ਜ਼ਰੂਰ ਪਹੁੰਚਾ ਦਿਓ ਤਾਂ ਕਿ ਹਰ ਕਿਸੇ ਨੂੰ ਇਹਦਾ ਪਤਾ ਹੋਣਾ ਚਾਹੀਦਾ। ਸੋ ਪੂਰੀ ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ।